ਇੱਕ ਜੰਗਲ ਵਿੱਚ ਇੱਕ ਰੁੱਖ ਉੱਤੇ ਇੱਕ ਚਿੜੀ ਰਹਿੰਦੀ ਹੁੰਦੀ ਸੀ। ਉਸਨੇ ਆਪਣਾ ਇੱਕ ਨਿੱਕਾ ਜਿਹਾ ਆਲ੍ਹਣਾ ਬਣਾਇਆ ਹੋਇਆ ਸੀ। ਇੱਕ ਦਿਨ ਬਹੁਤ ਜ਼ਿਆਦਾ ਠੰਡ ਪੈ ਰਹੀ ਸੀ। ਠੰਡ ਤੋਂ ਕੰਬਦੇ ਹੋਏ ਤਿੰਨ ਚਾਰ ਬਾਂਦਰ ਉਸੇ ਰੁੱਖ ਤੇ ਆ ਕੇ ਬਹਿ ਗਏ। ਇੱਕ ਬਾਂਦਰ ਬੋਲਿਆ, "ਜੇ ਕਿਤੇ ਅੱਗ ਸੇਕਣ ਦਾ ਮੌਕਾ ਮਿਲ ਜੇ ਤਾਂ ਸਾਰੀ ਠੰਡ ਦੂਰ ਹੋ ਸਕਦੀ ਹੈ।" ਦੂਜੇ ਬਾਂਦਰ ਨੇ ਕਿਹਾ, "ਉਹ ਵੇਖੋ, ਉੱਥੇ ਕਿੰਨੇ ਸੁੱਕੇ ਪੱਤੇ ਡਿੱਗੇ ਪਏ ਨੇ। ਆਪਾਂ ਇਹਨਾਂ ਨੂੰ ਇਕੱਠਾ ਕਰਦੇ ਹਾਂ ਤੇ ਉਹਦੇ ਤੇ ਅੱਗ ਲਾ ਕੇ ਹੱਥ ਸੇਕਦੇ ਹਾਂ।" ਬਾਂਦਰਾਂ ਨੇ ਸੁੱਕੇ ਪੱਤਿਆਂ ਦਾ ਢੇਰ ਬਣਾਇਆ ਤੇ ਫਿਰ ਗੋਲ ਝੁਕਾਰੇ ਵਿੱਚ ਬੈਠ ਕੇ ਸੋਚਣ ਲੱਗੇ ਕਿ ਢੇਰ ਨੂੰ ਅੱਗ ਕਿਵੇਂ ਲਾਈ ਜਾਏ। ਓਨੇ ਵਿੱਚ ਇੱਕ ਬਾਂਦਰ ਦੀ ਨਜ਼ਰ ਦੂਰ ਹਵਾ ਵਿੱਚ ਉੱਡਦੇ ਹੋਏ ਇੱਕ ਜੁਗਨੂ ਤੇ ਪਈ। ਉਹ ਬੜੀ ਖੁਸ਼ੀ ਨਾਲ ਉਛਲ ਕੇ ਕਹਿਣ ਲੱਗਾ, "ਉਹ ਵੇਖੋ, ਹਵਾ ਵਿੱਚ ਅੱਗ ਦੀ ਚੰਗਿਆੜੀ ਉੱਡਦੀ ਪਈ ਏ। ਇਸ ਨੂੰ ਫੜ ਕੇ ਢੇਰ ਦੇ ਨੀਚੇ ਰੱਖ ਲਵਾਂਗੇ ਤੇ ਫੂਕਾਂ ਮਾਰ ਕੇ ਅੱਗ ਨੂੰ ਸੁਲਗਾ ਲਵਾਂਗੇ।" "ਹਾਂ ਹਾਂ," ਇਹ ਕਹਿੰਦੇ ਹੋਏ ਬਾਕੀ ਬਾਂਦਰ ਵੀ ਉਧਰ ਨੂੰ ਦੌੜਨ ਲੱਗੇ। ਰੁੱਖ ਤੇ ਆਪਣੇ ਆਲ੍ਹਣੇ ਵਿੱਚ ਬੈਠੀ ਚਿੜੀ ਨੇ ਇਹ ਵੇਖ ਕੇ ਕਿਹਾ, "ਓ ਨਾ ਬਾਂਦਰ ਭਾਈਓ, ਇਹ ਚੰਗਿਆੜੀ ਨਹੀਂ, ਇਹ ਤੇ ਜੁਗਨੂ ਏ।" ਇੱਕ ਬਾਂਦਰ ਗੁੱਸੇ ਵਿੱਚ ਚਿੜੀ ਨੂੰ ਕਹਿਣ ਲੱਗਾ, "ਮੂਰਖ ਚਿੜੀ, ਚੁੱਪਚਾਪ ਆਪਣੇ ਆਲ੍ਹਣੇ ਵਿੱਚ ਬੈਠੀ ਰਹਿ, ਸਾਨੂੰ ਸਿਖਾਉਣ ਵਾਲੀ ਤੂੰ ਕੌਣ ਏ?" ਇੰਨੇ ਵਿੱਚ ਇੱਕ ਬਾਂਦਰ ਨੇ ਜੁਗਨੂ ਨੂੰ ਫੜ ਲਿਆ। ਉਹਨੇ ਆਪਣੇ ਹੱਥਾਂ ਵਿੱਚ ਜੁਗਨੂ ਨੂੰ ਲਿਆ ਕੇ ਢੇਰ ਦੇ ਨੀਚੇ ਰੱਖ ਦਿੱਤਾ ਤੇ ਸਾਰੇ ਬਾਂਦਰ ਲੱਗੇ ਫੂਕਾਂ ਮਾਰਨ। ਚਿੜੀ ਉਹਨਾਂ ਨੂੰ ਵੇਖ ਕੇ ਹੱਸੀ ਤੇ ਸਲਾਹ ਦਿੱਤੀ, "ਭਰਾਵੋ, ਇਹ ਗਲਤੀ ਕਰ ਰਹੇ ਹੋ। ਇਹ ਜੁਗਨੂ ਨੇ, ਇਹਨਾਂ ਨਾਲ ਅੱਗ ਨਹੀਂ ਬਲੇਗੀ। ਤੁਸੀਂ ਦੋ ਪੱਥਰਾਂ ਨੂੰ ਟਕਰਾ ਕੇ ਉਹਨਾਂ ਤੋਂ ਚੰਗਿਆੜੀ ਬਣਾਓ ਤੇ ਅੱਗ ਲਾ ਲਓ।" ਬਾਂਦਰਾਂ ਨੂੰ ਚਿੜੀ ਤੇ ਬਹੁਤ ਗੁੱਸਾ ਆ ਰਿਹਾ ਸੀ। ਸਾਰੇ ਬਾਂਦਰਾਂ ਤੋਂ ਜਦੋਂ ਅੱਗ ਨਾ ਲੱਗੀ ਤਾਂ ਉਹ ਖਿਝ ਗਏ। ਇੱਕ ਬਾਂਦਰ ਨੇ ਗੁੱਸੇ ਵਿੱਚ ਆ ਕੇ ਉਸ ਚਿੜੀ ਦਾ ਆਲ੍ਹਣਾ ਹੇਠਾਂ ਸਿੱਟ ਦਿੱਤਾ। ਚਿੜੀ ਫੜਫੜਾਂਦੀ ਹੋਈ ਨੀਚੇ ਡਿੱਗ ਗਈ ਤੇ ਜ਼ਖਮੀ ਹੋ ਗਈ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਬਿਨਾਂ ਮੰਗਿਆਂ ਕਿਸੇ ਨੂੰ ਸਲਾਹ ਨਹੀਂ ਦੇਣੀ ਚਾਹੀਦੀ। ਖਾਸ ਕਰ ਮੂਰਖ ਬੰਦੇ ਨੂੰ ਤਾਂ ਸਲਾਹ ਬਿਲਕੁਲ ਵੀ ਨਹੀਂ ਦੇਣੀ ਚਾਹੀਦੀ।